ਸ਼ੀਸ਼ਾ ਚੂਰ ਚੂਰ ਹੋ ਗਿਆ ਗੱਡੀ ਦੇ, ਫਰੰਟ ਤੋਂ ਪਰਖੱਚੇ ਉੱਡ ਗਏ ਆ, ਬੋਨਟ ਤਾਂ ਨਜ਼ਰ ਹੀ ਨਹੀਂ ਆਉਂਦਾ, ਬੰਪਰ ਨਾਲ ਮਾੜਾ ਮੋਟਾ ਜੁੜਿਆ, ਬੋਨਟ ਤਾਂ ਨਜ਼ਰ ਹੀ ਨਹੀਂ ਆ ਰਿਹਾ ਕਿੱਧਰ ਗਿਆ। ਤਾਂ ਇਹਨੂੰ ਕਹਿੰਦੇ ਕਿ ਗੱਡੀ ਦੇ ਪਰਖੱਚੇ ਉੱਡ ਜਾਣਾ।
ਤਾਂ ਇੱਦਾਂ ਹੋਇਆ ਜੀ, ਉਹ ਰਾਹੋਂ ਵੱਲੋਂ ਆਉਂਦਾ ਸੀ, ਉਹ ਆਉਂਦਾ ਆਉਂਦਾ ਇੱਧਰ ਆ ਗਿਆ ਜੀ ਰੋਂਗ ਸਾਈਡ।
ਤੇ ਤੁਹਾਡੀ ਬਾਡੀ 'ਚ ਵੱਜਿਆ ਨਾ ਪਿੱਛੇ ਗੱਡੀ,
ਹਾਂ, ਪਿੱਛੇ ਟਾਇਰ 'ਚ ਵੱਜਿਆ ਜੀ, ਮਗਰਲੇ ਟਾਇਰ 'ਚ ਆ ਕੇ।
ਤੇ ਗੱਡੀ ਪਲਟ ਗਈ। ਗੱਡੀ ਦਾ ਮਤਲਬ ਉਹਦੀ ਸਪੀਡ ਬਹੁਤ ਹੋਣੀ ਹੈ।
ਉਹਦੀ ਸਪੀਡ ਬਹੁਤ ਸੀ, ਸਾਡੇ ਟਾਇਰੇ ਕੱਢਤੇ ਹੁਣ ਬਾਹਰ, ਟੂਬ ਟਾਪ ਕੱਢਤੀ, ਸਾਰੀ ਟੈਂਕੀ ਪਾੜਤੀ।
ਵੱਜਿਆ ਵੀ ਕਨੈਕਟ ਦੂਈ ਸਾਈਡ ਆ ਕੇ ਵੱਜਿਆ ਨਾ ਜੀ, ਪਰ ਹੁਣ ਸਾਡਾ ਸਾਰੇ ਪਲਟੀ ਕਰਤੀ ਗੱਡੀ ਐ ਜੀ, ਜ਼ੋਰ ਨਾਲ ਵੱਜੀ ਜੀ। ਠੀਕ ਹੈ ਨਾ ਜੀ, ਸਾਡੀ ਗੱਡੀ ਐਨੀ ਹੈ ਵੀ ਉਹ ਥੋੜੀ ਜਿਹੀ ਕਾਰ ਨੇ ਪਲਟਾਤੀ।
ਨੁਕਸਾਨ ਲੋਕਾਂ ਦਾ ਹੁੰਦਾ, ਅਸੀਂ ਹਰ ਰੋਜ਼ ਕਾਰ ਚਲਾਉਂਦੇ ਤੇ ਘੁਮਾ ਘੁਮਾ।
ਚਲੋ ਖੁਸ਼ਕਿਸਮਤੀ ਹੈ, ਰੱਬ ਦੀ ਮਿਹਰਬਾਨੀ ਹੈ ਕਿ ਜਾਨੀ ਬਚਾਅ ਹੋ ਗਿਆ।
ਹਾਂਜੀ ਹਾਂਜੀ।
ਧੰਨਵਾਦ ਹੈ ਜੀ, ਮੌਕੇ ਤੇ ਪਹੁੰਚਿਆ ਜਿਹੜੇ ਫੱਟੜ ਵਿਅਕਤੀ ਸਨ ਉਹਨਾਂ ਨੂੰ।
मैं इसलिए पास कर रहा था गाड़ी,
ਚਲੋ ਧੰਨਵਾਦ ਹੈ। ਔਰ ਹੁਣ ਕਾਦਾ ਆਪਣੀ ਸੇਵਾਵਾਂ ਦੇ ਰਿਹਾ, ਟ੍ਰੈਫਿਕ ਨਿਰਵਿਘਨ ਚੱਲਦਾ ਰਹੇ ਉਹਦੇ ਕਰਕੇ ਇਸ਼ਾਰਾ ਵੀ ਕਰਦਾ ਤੁਸੀਂ ਆ ਜਾਓ, ਫਲਾ ਕਦੀ ਕਹਿੰਦਾ ਸੱਜੇ ਵਾਲੇ ਪਾਸੇ ਨੂੰ, ਕਹਿੰਦਾ ਕਦੀ ਖੱਬੇ ਵਾਲੇ ਪਾਸੇ ਨੂੰ, ਕਹਿੰਦਾ ਆ ਜਾਓ ਗੱਡੀ ਕੱਢ ਲਓ। ਤਾਂ ਵੀਰ ਤੇਰਾ ਧੰਨਵਾਦ ਹੈ।
ਠੀਕ ਹੈ ਜੀ, ਓਕੇ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ rahon road ਤੇ ਮੌਜੂਦ ਹਾਂ ਔਰ ਇੱਥੇ ਇੱਕ ਬਹੁਤ ਹੀ ਜ਼ਬਰਦਸਤ ਭਿਆਨਕ ਹਾਦਸਾ ਹੋਇਆ, ਸੜਕੀ ਹਾਦਸਾ ਹੋਇਆ। ਮੇਰੇ ਪਿੱਛੇ ਬਿਲਕੁਲ ਤੁਹਾਨੂੰ ਤਸਵੀਰਾਂ ਨਜ਼ਰ ਆ ਰਹੀਆਂ। Mahindera Pickup ਜਿਹੜੀ ਹੈ ਉਹ ਪਲਟ ਗਈ ਹੈ ਔਰ ਜਿਹੜੀ ਟੋਇਟਾ ETIOS ਹੈ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਔਰ Mahindera Pickup ਜਿਹੜੀ ਗੱਡੀ ਹੈ ਉਹ ਭਾਈ ਸਾਹਿਬ ਚਲਾ ਰਹੇ ਸਨ, ਉਹਨਾਂ ਦੇ ਰਗੜਾਂ ਨੇ ਸੱਟ ਹੈ, ਅੱਖ ਦੇ ਉੱਤੇ ਸੱਟ ਹੈ, ਹੱਥ ਤੇ ਸੱਟ ਹੈ, ਪਰ ਉੱਦਾਂ ਉਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਮੈਂ ਠੀਕ ਹਾਂ, ਕੌਨਸ਼ੀਅਸ ਨੇ ਪੂਰੇ ਔਰ ਵੇਟ ਕਰ ਰਹੇ ਨੇ ਆਪਣੀ ਗੱਡੀ ਦੇ ਮਾਲਕਾਂ ਦੀ। ਕਹਿੰਦੇ ਜਦੋਂ ਆਉਂਦੇ ਆ ਤੇ ਮੈਂ ਹਸਪਤਾਲ ਨੂੰ ਮੈਨੂੰ ਉਹ ਲੈ ਕੇ ਜਾਣਗੇ, ਫਿਰ ਇਹਨਾਂ ਨੂੰ ਫਸਟ ਏਡ ਵਗੈਰਾ ਦਿੱਤਾ ਜਾਵੇਗਾ। ਗੱਲਬਾਤ ਅਸੀਂ ਇਹਨਾਂ ਨਾਲ ਕੀਤੀ ਆ, ਕਹਿੰਦੇ ਹਾਲੇ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ ਔਰ ਠੀਕ ਬੈਠੇ ਨੇ, ਮਤਲਬ ਪੂਰੇ ਕੌਨਸ਼ੀਅਸ ਨੇ, ਕੋਈ ਘਬਰਾਹਟ ਨਹੀਂ ਹੋ ਰਹੀ ਔਰ ਕੋਈ ਤਕਲੀਫ ਨਹੀਂ ਹੋ ਰਹੀ, ਕਹਿੰਦੇ ਕਿ ਮੈਂ ਠੀਕ ਹੈ। ਪਰ ਦੂਜੇ ਪਾਸੇ ਵਾਲਿਆਂ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ। ਦੱਸਿਆ ਜਾ ਰਿਹਾ ਇੱਥੇ ਜਦੋਂ ਪਹੁੰਚੇ ਸ਼ੁਰੂਆਤੀ ਜਾਣਕਾਰੀ 'ਚ ਪਤਾ ਲੱਗਿਆ, ਕਹਿੰਦੇ ਕਿ ਪੱਲੀਆਂ ਕਲਾਂ ਦੇ ਨੇ, ਲੇਕਿਨ ਇੱਧਰ ਵੀਰ ਜੀ ਨੇ ਇਹਨਾਂ ਨੇ ਗੱਲਬਾਤ ਕੀਤੀ ਹੈ, ਪੱਲੀਆਂ ਕਲਾਂ ਦੇ ਕਹਿੰਦੇ ਉਹ ਨਹੀਂ ਆ, ਪਰ ਉਹ ਗੱਡੀ ਬਹੁਤ ਜ਼ਿਆਦਾ ਡੈਮੇਜ ਹੋਈ ਹੈ, ਗੱਡੀ ਅੱਗੇ ਉਹ ਟੋਟਲ ਡੈਮੇਜ ਹੋ ਗਈ ਹੈ ਔਰ ਇੱਕ ਚਿੰਤਾ ਬਣਦੀ ਹੈ ਕਿ ਕੀ ਬਣਿਆ ਹੋਵੇਗਾ।
ਪਤਾ ਕਰਿਆ।
ਲੇਕਿਨ ਕੁਝ ਰਾਹਗੀਰ ਉੱਧਰੋਂ ਲੰਘਦੇ ਸੀਗੇ, ਉਹਨਾਂ ਨੂੰ ਆਪਣੀ ਗੱਡੀ ਵਿੱਚ ਪਾ ਕੇ ਲੈ ਕੇ ਗਏ। ਉਹ ਗੱਡੀ ਦੇ ਵੀ ਹਾਲਾਤ ਦਿਖਾਵਾਂਗੇ। ਆਹ ਬਾਈ ਜੀ ਨਾਲ ਕੰਡਕਟਰ ਸੀਟ ਤੇ ਬੈਠੇ ਸੀ, ਕਲੀਨਰ ਵਾਲੇ ਪਾਸੇ ਬੈਠੇ ਸੀਗੇ, ਇਹਨਾਂ ਦਾ ਵੀ ਬੜਾ ਬਚਾਅ ਹੋ ਗਿਆ। ਉਹ ਜੀ ਦਿਖਾਈ ਤਸਵੀਰਾਂ ਦਿਖਾਈ, ਦੇਖੋ ਗੱਡੀ ਜਿੱਦਾਂ ਪਲਟ ਗਈ ਹੈ, ਇਹਨਾਂ ਦੇ ਵੀ ਕਾਫੀ ਸੱਟ ਲੱਗ ਸਕਦੀ ਸੀ, ਤਾਂ ਰੱਬ ਨੇ ਇਹਨਾਂ ਦਾ ਵੀ ਬਚਾਅ ਕੀਤਾ, ਖੁਸ਼ਕਿਸਮਤੀ ਹੈ ਕਿ ਇਹਨਾਂ ਦਾ ਬਚਾਅ ਹੋ ਗਿਆ। ਭਾਜੀ ਕੀ ਨਾਮ ਕੀ ਤੁਹਾਡਾ?
ਤਰਲੋਚਨ ਸਿੰਘ।
ਤਰਲੋਚਨ।
ਹਾਂਜੀ,
ਕਿੱਧਰੋਂ ਆਉਂਦੇ ਸੀ ਬਾਈ ਜੀ ਤੁਸੀਂ?
ਅਸੀਂ ਇੱਧਰੋਂ ਆਉਂਦੇ ਨਵਾਂਸ਼ਹਿਰ ਵੱਲੋਂ ਜੀ।
ਅੱਛਾ ਜੀ, ਤੇ ਇਹ ਹਾਦਸਾ ਹੋਇਆ ਕਿੱਦਾਂ ਜੀ ਫਿਰ?
ਹਾਂਜੀ ਹਾਂਜੀ। ਹਾਦਸਾ ਇੱਦਾਂ ਹੋਇਆ ਜੀ, ਉਹ ਰਾਹੋਂ ਵੱਲੋਂ ਆਉਂਦਾ ਸੀ, ਉਹ ਆਉਂਦਾ ਆਉਂਦਾ ਇੱਧਰ ਆ ਗਿਆ ਜੀ ਰੋਂਗ ਸਾਈਡ।
ਤੇ ਤੁਹਾਡੀ ਬਾਡੀ 'ਚ ਵੱਜਿਆ ਨਾ ਪਿੱਛੇ ਗੱਡੀ,
ਹਾਂ, ਪਿੱਛੇ ਟਾਇਰ 'ਚ ਵੱਜਿਆ ਜੀ, ਮਗਰਲੇ ਟਾਇਰ 'ਚ ਆ ਕੇ।
ਤੇ ਗੱਡੀ ਪਲਟ ਗਈ। ਗੱਡੀ ਦਾ ਮਤਲਬ ਉਹਦੀ ਸਪੀਡ ਬਹੁਤ ਹੋਣੀ ਹੈ।
ਉਹਦੀ ਸਪੀਡ ਬਹੁਤ ਸੀ, ਸਾਡੇ ਟਾਇਰੇ ਕੱਢਤੇ ਹੁਣ ਬਾਹਰ, ਟੂਬ ਟਾਪ ਕੱਢਤੀ, ਸਾਰੀ ਟੈਂਕੀ ਪਾੜਤੀ।
ਵੱਜਿਆ ਵੀ ਕਨੈਕਟ ਦੂਈ ਸਾਈਡ ਆ ਕੇ ਵੱਜਿਆ ਨਾ ਜੀ, ਆਪਣੀ ਸਾਈਡ ਹੁੰਦਾ ਤਾਂ ਉਹਦਾ ਵੀ ਵੱਜ ਜਾਂਦੇ, ਅਸੀਂ ਮੰਨ ਲੈਂਦੇ ਸਾਡੀ ਗਲਤੀ ਹੈ।
ਦੂਈ ਸਾਈਡ, ਹਾਂ, ਰੋਂਗ ਸਾਈਡ ਆ ਕੇ ਵੱਜਿਆ ਨਾ ਜੀ।
ਆਮੋ ਸਾਹਮਣੇ ਤਾਂ ਨਹੀਂ ਹੋਈ ਇਹ?
ਨਹੀਂ, ਆਹਮਣੋ ਸਾਹਮਣੇ ਨਹੀਂ ਹੋਈ।
ਉਹ ਟਾਇਰੇ ਪਿੱਛੇ ਵੱਜੇ ਆ।
ਹਾਂ ਜੀ, ਹਾਂਜੀ, ਟਾਇਰ ਦੇ ਵੀ ਮਗਰ ਵੱਜੀ ਹੋਆ, ਮਗਰਲੇ ਟਾਇਰ ਦੇ ਵਿਚਾਲੇ।
ਤੇ ਹੁਣ ਤੁਹਾਨੂੰ ਕੋਈ ਘਬਰਾਹਟ ਤਾਂ ਨਹੀਂ ਹੁੰਦੀ? ਠੀਕ ਹੈ, ਕੋਈ ਦਰਦ ਹੁੰਦੀ ਹੋਵੇ?
ਨਹੀਂ ਨਹੀਂ, ਕੁਛ ਨਹੀਂ, ਠੀਕ ਹੈ, ਬਿਲਕੁਲ ਠੀਕ ਹੈ ਜੀ। ਨਹੀਂ ਨਹੀਂ ਨਹੀਂ, ਕੁਛ ਨਹੀਂ ਆ।
ਆਹ ਅੱਖ ਦੇ ਉੱਤੇ ਸੱਟ ਲੱਗੀ ਆ।
ਨਹੀਂ ਨਹੀਂ, ਕੁਛ ਨਹੀਂ, ਕਾ ਕਰਾ ਲੈਣਾ, ਫਸਟ ਏਡ ਕਰਾ ਲੈਣਾ, ਠੀਕ ਹੈ।
ਪਰਿਵਾਰ ਨਾਲ ਗੱਲ ਕਰ ਲਈ ਆ?
ਹਾਂ ਹਾਂ, ਹੋ ਜਾਣੀ ਜੀ।
ਚਲੋ, ਕੋਈ ਮਦਦ ਦੀ ਲੋੜ ਹੈ ਤਾਂ?
ਹਾਂਜੀ ਹਾਂਜੀ। ਨਹੀਂ ਨਹੀਂ, ਕੁਛ ਨਹੀਂ ਲੋੜ, ਸਭ ਕੁਛ।
ਪਿੰਡ ਕਿਹੜਾ ਆਪਣਾ?
ਪਿੰਡ ਆਪਣਾ ਟਾਹਲੀਵਾਲ ਪੈਂਦਾ ਜੀ।
ਅੱਛਾ, ਹੁਣ ਨਵੇਂ ਸ਼ਹਿਰੋਂ ਕਿੱਧਰ ਜਾਂਦੇ ਸੀ?
ਇੱਧਰ ਜਾਂਦੇ ਜੀ ਰਾਹੋਂ ਕੋਲ, ਰਾਹੋਂ ਵੱਲ ਨੂੰ।
ਅੱਛਾ ਜੀ, ਚਲੋ ਰੱਬ ਨੇ ਤੁਹਾਡਾ ਬਚਾਅ ਕੀਤਾ ਜੀ ਬਹੁਤ।
ਹਾਂਜੀ। ਹਾਂ ਹਾਂ ਜੀ, ਬਚਾਅ ਕੀਤਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਚਾਅ।
ਤੇ ਜਿਹੜੇ ਦੂਜੀ ਗੱਡੀ ਵਾਲੇ ਸੀਗੇ, ਫਿਰ ਉਹਨਾਂ ਨੂੰ ਕੌਣ ਲੈ ਕੇ ਗਿਆ ਜੀ?
ਉਹ ਜਿਹੜੇ ਰਾਹਗੀਰ ਲੈ ਕੇ ਗਏ ਜੀ।
ਅੱਛਾ, ਤੁਸੀਂ ਨਿਕਲੇ ਕਿੱਦਾਂ ਜੀ? ਤੁਹਾਡਾ ਨਿਕਲਣਾ ਹੀ ਬੜਾ ਔਖਾ ਸੀ।
ਹਾਂ ਜੀ, ਉੱਪਰ ਨੂੰ ਨਿਕਲੇ ਜੀ ਅਸੀਂ।
ਮਤਲਬ ਇੱਕ ਵਾਰ ਤਾਂ ਬੰਦਾ ਬੌਂਦਲ ਜਾਂਦਾ, ਕੀ ਹੋਇਆ?
ਬੌਂਦਲ ਗਿਆ ਜੀ, 10 10 10 15 ਮਿੰਟ ਬਾਅਦ ਨਿਕਲੇ ਅਸੀਂ।
ਸਾਨੂੰ ਸੁੱਤੇ ਨਹੀਂ ਆਈ ਨਹੀਂ
ਉਹ ਵੀ ਹੌਸਲੇ ਨਾਲ ਫਿਰ ਆਏ ਨਾ।
ਹੌਸਲੇ ਨਾਲ ਆਏ, ਜਦ ਅੰਦਰ ਸਾਹ ਸੂਹ ਲੈ ਗਏ ਨਾ, ਫੇਰ ਨਿਕਲੇ।
ਮਤਲਬ ਇੱਕ ਦੂਜੇ ਦੇ ਉੱਤੇ ਡਿੱਗ ਗਏ ਹੋਣੇ ਆ।
ਹਾਂਜੀ ਹਾਂਜੀ, ਇਹ ਥੱਲੇ ਆ ਗਏ ਮੇਰੇ।
ਕੋਈ ਮੇਰੇ ਪਰ ਡਿੱਗ ਪਿਆ
ਅੱਛਾ, ਉਹ ਤੁਹਾਡੇ ਥੱਲੇ ਆ ਗਏ।
ਹਾਂਜੀ ਹਾਂਜੀ।
ਹਾਂ, ਤੇ ਉਹ ਤੁਹਾਡਾ ਭਾਰ ਵੀ ਕਾਫੀ ਹੈ, ਤੇ ਮੈਂ ਕਹਿੰਦਾ ਤੁਹਾਡੇ ਵੀ ਗੁੱਝੀਆਂ ਸੱਟਾਂ ਤਾਂ ਵੱਜੀਆਂ ਹੋਣੀਆਂ, ਦਰਦ ਹੁੰਦੀ ਹੋਣੀ ਹਾਲੇ ਤੱਤੇ ਕਾ ਪਤਾ ਨਹੀਂ ਲੱਗਦਾ ਪਿਆ।
ਹਾਂ, ਹੈ ਦਰਦ ਤਾਂ ਹੁੰਨੀ ਹੈ ਜੀ। ਹਾਂਜੀ ਹਾਂਜੀ।
ਚਲੋ ਤੁਹਾਡਾ ਰੱਬ ਨੇ ਬਚਾਅ ਕੀਤਾ, ਖੁਸ਼ਕਿਸਮਤੀ ਆ।
ਉਹ ਚਲੋ ਰੱਬ ਦਾ ਸ਼ੁਕਰ ਹੈ ਜੀ।
ਤੁਹਾਡੇ ਦੋਨਾਂ ਦੇ ਸਿਰ ਤੇ ਹੋਰ ਕੋਈ ਗੰਭੀਰ ਸੱਟ ਲੱਗ ਜਾਂਦਾ, ਹੋਰ ਕੰਮ ਖਰਾਬ ਹੋ ਜਾਣਾ ਸੀ।
ਹਾਂ ਹਾਂਜੀ ਹਾਂਜੀ।
ਹੁਣ ਕੀਤਾ ਤੁਸੀਂ ਗੱਡੀ ਦੇ ਮਾਲਕਾਂ ਨੂੰ ਫੋਨ?
ਨਹੀਂ, ਗੱਡੀ ਦਾ ਮਾਲਕ ਹੈ ਮੈਂ ਜੀ।
ਅੱਛਾ, ਤੁਸੀਂ ਹੋ, ਠੀਕ ਹੈ।
ਹਾਂਜੀ।
ਫਿਰ ਇਹਨਾਂ ਨੂੰ ਕਦੋਂ ਲੈ ਕੇ ਜਾਣਾ ਜੀ ਹਸਪੀਟਲ?
ਬਸ ਹੁਣ ਲੈ ਜਾਣੇ, ਭਾਈ ਸਾਹਿਬ ਸਾਡੇ ਆ ਗਏ ਰਾਹੋਂ ਦੇ, ਸਾਡੇ ਵਾਕਬ ਹੈ, ਇਹਨਾਂ ਨੂੰ ਨਾਲ ਭੇਜ ਦੇਣੇ ਅਸੀਂ, ਇਹ ਕਰਾ ਦੂਗੇ ਇਲਾਜ।
ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਤੁਹਾਡੀ ਦਾ।
ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਔਰ ਵੱਜੀ ਵੀ ਗਲਤ ਸਾਈਡ ਆ ਕੇ ਕਾਰ ਮਾਰੀ ਨਾ ਉਹਨੇ।
ਜੀ ਜੀ ਜੀ, ਹੈ ਵੀ ਇਹ ਸਾਰੀ ਸੜਕ ਨਾਗਬਲ ਵਾਲੀ ਆ ਜੀ, ਨਾਗਬਲ ਪੈਂਦੇ ਜਾਂਦੇ ਆ
ਹਾਂ, ਗਲਤ ਸਾਈਡ ਮਾਰੀ ਜੇ।
ਟੋਏ ਬਹੁਤ ਆ ਸੜਕ ਵਿੱਚ,
ਟੋਏ ਬਹੁਤ।
ਟੋਏ ਬਹੁਤ ਹੈ ਜੀ।
ਸਾਰੀ ਟੁੱਟੀ ਸੜਕ ਆ।
ਚਲੋ
ਤੁਹਾਡੇ ਪਿਛਲੇ ਚੱਕੇ 'ਚ ਵੱਜੀ ਗੱਡੀ ਆ ਕੇ।
ਨਹੀਂ, ਥੋੜਾ ਚੱਕੇ ਦੇ ਅੱਗੇ ਨੂੰ ਵੱਜੀ, ਪਰ ਹੁਣ ਸਾਡਾ ਸਾਰਾ ਹੀ ਪਲਟੀ ਕਰਤੀ ਗੱਡੀ ਐ ਜੀ, ਜ਼ੋਰ ਨਾਲ ਵੱਜੀ ਜੀ। ਠੀਕ ਹੈ ਨਾ ਜੀ, ਸਾਡੀ ਗੱਡੀ ਐਨੀ ਹੈ ਵੀ ਉਹ ਛੋਟੀ ਜਿਹੀ ਕਾਰ ਨੇ ਪਲਟਾਤੀ।
ਨੁਕਸਾਨ ਲੋਕਾਂ ਦਾ ਹੁੰਦਾ ਸੀ, ਰੋਜ਼ ਕਾਰ ਚਲਾਉਂਦੇ ਤੇ ਘੁਮਾ ਘੁਮਾ ਕੇ
ਚਲੋ ਖੁਸ਼ਕਿਸਮਤੀ ਹੈ, ਰੱਬ ਦੀ ਮਿਹਰਬਾਨੀ ਹੈ ਕਿ ਜਾਨੀ ਬਚਾਅ ਹੋ ਗਿਆ।
ਹਾਂਜੀ ਹਾਂਜੀ, ਜਾਨੀ ਬਚਾਅ ਹੋ ਗਿਆ।
ਨੁਕਸਾਨ ਉਹਦਾ ਗੱਡੀ ਦਾ ਕਿੰਨਾ ਕੁ ਹੋ ਗਿਆ ਜੀ?
ਗੱਡੀ ਦਾ ਤਾਂ ਜੇ ਹੁਣ ਕਰਾ ਕੇ ਪਤਾ ਲੱਗਣਾ ਜੀ, ਜੇ ਮੋਟਾ ਮੋਟਾ ਲਾਈਏ ਤਾਂ ਵੀ ਮੈਨੂੰ ਤਾਂ ਲੱਗਦਾ 70-80 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਇੰਨਾ ਹੋ ਗਿਆ, ਐਕਸਲ ਟੁੱਟ ਗਿਆ ਪਿਛਲਾ।
ਨੁਕਸਾਨ ਜਿਹੜਾ ਕੰਮ ਖੜ ਗਿਆ।
ਹਾਂ, ਕੰਮ ਖੜ ਗਿਆ ਲੱਗਾ ਜੀ।
ਹਾਂ, ਕੰਮ
ਹਾਂ, ਇਹ ਕਿਹੜਾ ਅੱਜ ਹੀ ਠੀਕ ਹੋ ਜਾਣੀ ਜੀ ਹੁਣ।
ਜੀ ਜੀ ਜੀ।
ਹਾਂ, ਸਾਡਾ ਟਾਹਲੀ ਵਾਲੇ ਜੀ।
ਤੁਹਾਡਾ ਕਿਹੜਾ ਏਰੀਆ ਜੀ? ਅੱਛਾ ਜੀ, ਅੱਛਾ।
ਹਾਂਜੀ,
ਚਲੋ ਇੱਕ ਵਾਰ ਆਪਾਂ ਦੂਜੀ ਹਮਦਰਦੀ ਹੈ ਜੀ, ਜੇ ਕਿਤੇ ਤੁਹਾਨੂੰ ਸਾਡੀ ਜ਼ਰੂਰਤ, ਅਸੀਂ ਨਾਲ ਹੈ ਤੁਹਾਡੇ।
ਠੀਕ ਹੈ।
ਪਰ ਰੱਬ ਦਾ ਸ਼ੁਕਰ ਹੈ ਕਿ ਜਾਨ ਬਚ ਗਈ।
ਹਾਂਜੀ ਹਾਂਜੀ ਹਾਂਜੀ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ। ਔਰ ਫਿਰ ਵੀ ਵੱਡੇ ਦਿਲ ਵਾਲੇ ਨੇ, ਵੱਡੇ ਜਿਗਰੇ ਵਾਲੇ ਨੇ, ਆਪ ਦੋਏ ਜਾਣੇ ਬਾਹਰ ਨਿਕਲੇ ਨੇ, ਇੱਕ ਦੂਜੇ ਉੱਤੇ ਡਿੱਗ ਜਾਂਦੇ ਆ। ਸੱਟ ਹਾਲੇ ਵੀ ਦੋਨਾਂ ਦੇ ਲੱਗੀ ਹੈ, ਅੰਕਲ ਹੋਣਾ ਦੇ ਤਾਂ ਅੱਖ ਤੇ ਸੱਟ ਲੱਗੀ ਹੈ, ਤੇ ਉਹ ਭਾਈ ਸਾਹਿਬ ਜਿਹੜੇ ਗੱਡੀ ਦੇ ਓਨਰ ਆ, ਉਹ ਹੇਠਾਂ ਇਹਨਾਂ ਦੇ ਥੱਲੇ ਆ ਗਏ ਸੀਗੇ। ਤਾਂ ਫਿਰ ਵੀ ਬੜੇ ਹੌਸਲੇ ਨਾਲ ਦੋਏ ਜਾਣੇ ਬਾਹਰ ਨਿਕਲਣੇ, ਕਿਉਂਕਿ ਕਲਿੰਡਰ ਵਾਲੇ ਪਾਸਿਓਂ ਤਾਂ ਗੁੰਜਾਇਸ਼ ਹੀ ਕੋਈ ਨਹੀਂ ਬਾਹਰ ਨਿਕਲਣ ਦੀ। ਗੱਡੀ ਦਾ ਆਇਲ ਓਇਲ ਸਾਰਾ ਚੋ ਗਿਆ। ਔਰ ਦੇਖੋ ਲਿਖਿਆ ਜੈ ਬਾਬਾ ਬਾਲਕ ਨਾਥ ਜੀ। ਮੈਨੂੰ ਲੱਗਦਾ ਬਾਲਕ ਨਾਥ ਨੇ ਇਹਨਾਂ ਨੂੰ ਰੱਖ ਲਈ, ਤਾਂ ਚਾਂਸ ਇਹਨਾਂ ਦਾ ਵੀ ਕੋਈ ਨਹੀਂ ਸੀਗਾ ਬਚਣ ਦਾ। ਤਾਂ ਉਹ ਦੂਜੀ ਗੱਡੀ ਵੀ ਦਿਖਾ ਦਈਏ, ਉਧਰ ਵੀ ਬਹੁਤ ਨੁਕਸਾਨ ਹੋਇਆ, ਵੱਡਾ ਨੁਕਸਾਨ ਹੋਇਆ ਦੂਜੇ ਪਾਸੇ ਵੀ। ਆ ਜਾ ਵੀਰੇ। ਤਾਂ ਸਪੀਡ ਅਸੀਂ ਹਮੇਸ਼ਾ ਹੀ ਕਹਿੰਦੇ ਕਿ ਯਾਰ ਉਨੀ ਕੁ ਰੱਖਿਆ ਕਰੋ ਜਿੰਨੀ ਕੁ ਨਾਲ ਗੱਡੀ ਕੰਟਰੋਲ 'ਚ ਰਵੇ। ਇੱਥੇ ਜਿਹੜੇ ਲੋਕ ਨੇ, ਆਮ ਲੋਕ ਨੇ, ਉਹ ਦੱਸਦੇ ਆ ਕਿ ਟੋਏ ਬਹੁਤ ਆ ਤੇ ਸੜਕ ਪੂਰੀ ਨਾਗਬਲ ਪੈਂਦਾ ਇਹ 'ਚ, ਜਿਹਦੇ ਕਰਕੇ ਹਾਦਸੇ ਹੁੰਦੇ ਰਹਿੰਦੇ ਆ। ਇੱਧਰ ਬਲੱਡ ਵੀ ਬਹੁਤ ਹੈ। ਆ ਗੱਡੀ ਟੋਟਲ ਡੈਮੇਜ ਹੋ ਗਈ ਹੈ ਫਰੰਟ ਤੋਂ।
ਗੱਡੀ ਦਾ ਟਾਇਰ ਫਟ ਗਿਆ, ਗੱਡੀ ਦੀ ਤਾਕੀ ਦੇ ਬਾਹਰ ਬਲੱਡ ਕਾਫੀ ਲੱਗਿਆ ਹੋਇਆ, ਅਸੀਂ ਸੈਂਸਿਟਿਵ ਇਸ਼ੂ ਕਰਕੇ ਨਹੀਂ ਦਿਖਾ ਪਾ ਰਹੇ। ਔਰ ਡਰਾਈਵਰ ਨਿਕਲਿਆ ਕਿੱਦਾਂ ਹੋਵੇਗਾ, ਇਹ ਵੱਡੀ ਸੋਚਣ ਵਾਲੀ ਗੱਲ ਹੈ, ਗੰਭੀਰ ਚਿੰਤਾ ਵਾਲੀ ਗੱਲ ਹੈ। ਇਹ ਚੀਜ਼ਾਂ ਪਰੇਸ਼ਾਨੀ ਦਿੰਦੀਆਂ, ਭਰਵੱਟੇ ਇੱਕ ਵਾਰ ਚੱਕ ਹੁੰਦੇ ਆ ਸੋਚ ਕੇ ਕਿ ਗੱਡੀ ਚਾਲਕ ਗੱਡੀ ਚੋਂ ਬਾਹਰ ਕਿੱਦਾਂ ਨਿਕਲਿਆ ਹੋਵੇਗਾ। ਗੱਡੀ ਦਾ ਨੰਬਰ PB08EY 1229, ਜਿਨ੍ਹਾਂ ਨੂੰ ਹੁਣ ਰਾਹਗੀਰਾਂ ਵੱਲੋਂ ਹੀ ਇਨਸਾਨੀਅਤ ਦਿਖਾਉਂਦੇ ਹੋਏ ਇੱਕ ਦੱਸਿਆ ਜਾ ਰਿਹਾ ਕਿ ਜੋੜਾ ਸੀ ਗੱਡੀ ਵਿੱਚ, ਪਤੀ ਪਤਨੀ ਸੀ। ਉਹਨਾਂ ਨੂੰ ਜੋ ਇੱਥੇ ਰਾਹਗੀਰਾਂ ਨੇ ਦੱਸਿਆ ਸੀ ਉਸ ਦੇ ਆਧਾਰ ਤੇ ਗੱਲ ਕਰ ਰਹੇ ਹਾਂ। ਕਹਿੰਦੇ ਕਿ ਇੱਕ ਜੋੜਾ ਸੀਗਾ, ਹਸਬੈਂਡ ਵਾਈਫ ਸੀਗੇ ਸ਼ਾਇਦ, ਇਹ ਜੋ ਦੱਸਿਆ ਜਾ ਰਿਹਾ। ਤਾਂ ਕਹਿੰਦੇ ਉਹਨਾਂ ਦੇ ਸੱਟਾਂ ਲੱਗੀਆਂ, ਲੇਡੀ ਦੇ ਘੱਟ ਸੱਟ ਸੀ, ਗੱਡੀ ਚਾਲਕ ਦੇ ਜ਼ਿਆਦਾ ਸੱਟ ਸੀ, ਜਿਨ੍ਹਾਂ ਨੂੰ ਹੁਣ ਰਾਹਗੀਰਾਂ ਵੱਲੋਂ ਇਨਸਾਨੀਅਤ ਦਿਖਾਉਂਦੇ ਹੋਏ ਹਸਪਤਾਲ ਵਿਖੇ ਪਹੁੰਚਾਇਆ ਗਿਆ। ਕਿਹੜੇ ਹਸਪਤਾਲ ਲੈ ਕੇ ਗਏ ਹਾਲੇ ਤੱਕ ਇਹ ਪਤਾ ਨਹੀਂ ਲੱਗਿਆ, ਪਰ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਉਹ ਵੀ ਗੱਲਬਾਤ ਕੀਤੀ ਜਾਵੇ। ਵੀਡੀਓ ਸ਼ੂਟ ਕਰਨ ਤੋਂ ਪਹਿਲਾਂ 15 ਕੁ ਮਿੰਟ ਕੋਸ਼ਿਸ਼ ਕੀਤੀ ਹੈ ਕਿ ਪਤਾ ਕੀਤਾ ਜਾਵੇ ਕਿਹੜੇ ਪਿੰਡ ਦੀ ਗੱਡੀ ਹੈ। ਪੱਲੀਆਂ ਦੱਸਿਆ ਜਾ ਰਿਹਾ ਸੀ, ਲੇਕਿਨ ਪੱਲੀਆਂ ਨਾ ਖੁਰਦ ਦੀ ਹੈ ਨਾ ਕਲਾ ਦੀ ਗੱਡੀ ਹੈ। ਮੁਲਾਜ਼ਮ ਇੱਥੇ ਪਹੁੰਚੇ ਨੇ ਤੇ ਗੱਲਬਾਤ ਕਰ ਲੈਂਦੇ ਆ ਇੱਕ ਦੋ ਜਾਣੇ ਜਿਹੜੇ ਇੱਥੇ ਮੌਕੇ ਤੇ ਮੌਜੂਦ ਸੀ। ਤਾਂ ਗੱਡੀ ਤੁਸੀਂ ਦੇਖੋ ਟੋਟਲ ਡੈਮੇਜ ਹੋ ਗਈ ਹੈ, ਸ਼ੀਸ਼ਾ ਚੂਰ ਚੂਰ ਹੋ ਗਿਆ, ਗੱਡੀ ਦੇ ਫਰੰਟ ਤੋਂ ਪਰਖੱਚੇ ਉੱਡ ਗਏ ਆ, ਬੋਨਟ ਤਾਂ ਨਜ਼ਰ ਹੀ ਨਹੀਂ ਆਉਂਦਾ, ਬੰਪਰ ਨਾਲ ਮਾੜਾ ਮੋਟਾ ਜੁੜਿਆ, ਬੋਨਟ ਤਾਂ ਨਜ਼ਰ ਹੀ ਨਹੀਂ ਆ ਰਿਹਾ ਕਿੱਧਰ ਗਿਆ। ਤਾਂ ਇਹਨੂੰ ਕਹਿੰਦੇ ਕਿ ਗੱਡੀ ਦੇ ਪਰਖੱਚੇ ਉੱਡ ਜਾਣਾ ਬਹੁਤ ਵੱਡਾ ਨੁਕਸਾਨ ਹੈ। ਜਿਹੜੇ ਰਾਹਗੀਰ ਖੜੇ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਈਏ ਇੱਕ ਮਿੰਟ ਜੀ। ਸਰਦਾਰ ਜੀ, ਪਤਾ ਲੱਗਿਆ ਕਿਹੜਾ ਪਿੰਡ ਹੈ ਜੀ?
ਇਹਨਾਂ ਦਾ ਪਤਾ ਨਹੀਂ ਲੱਗਿਆ, ਪੱਲੀਆਂ ਕਹਿੰਦੇ ਸੀ, ਪੱਲੀਆਂ ਦੋਨਾਂ ਪੱਲੀਆਂ ਦਾ ਪਤਾ ਕਰ ਲਿਆ ਜੀ ਮੈਂ।
ਜੀ।
ਇੱਥੇ ਨਾ ਇਹ ਪਿੰਡ ਦੇ ਨਹੀਂ ਹੈਗੇ, ਦੋਨਾਂ ਪਿੰਡਾਂ ਦੇ ਨਹੀਂ ਹੈਗੇ, ਨਾ ਖੁਰਦ ਦੇ ਨਾ ਕਲਾਂ ਦੇ ਆ।
ਨਾ ਖੁਰਦਾਂ ਦੇ ਨਾ ਕਲਾਂ ਦੇ,
ਦੋਨਾਂ ਪਿੰਡਾਂ ਨੂੰ ਫੋਨ ਕਰਕੇ ਪੁੱਛ ਲਿਆ ਮੈਂ, ਤੇ ਇਹ ਦੂਜੀਆਂ ਪੱਲੀਆਂ ਦਾ ਨਾ ਹੋਣਾ ਜਿਹੜੇ ਬੰਗਿਆ ਕੋਲ ਪੱਲੀ ਚੱਕੀ
ਪੱਲੀ ਚੱਕੀ ਦਾ,
ਪੱਲੀ
ਦਾ।
ਉੱਥੇ ਪੱਲੀ ਚੱਕੀ ਉੱਥੇ ਦੀ
ਚੱਕੀ ਦੇਣਾ ਹੈ।
ਹਾਂ,
ਅੱਛਾ, ਜਦੋਂ ਤੁਸੀਂ ਆਏ ਹਾਲਾਤ ਇਹੀ ਸੀਗੇ ਕਿ
ਇਹੀ ਹਾਲਾਤ ਸੀਗੇ ਜੀ। ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਲੈ ਗਏ ਸੀਗੇ ਜਿਹਨਾਂ ਨੂੰ ਮੈਂ।
ਗੱਡੀ ਨਾ ਜੀ ਇਧਰੋਂ ਇਹ ਆ ਕੇ ਰਾਹੋਂ ਤੇ ਆਂਦੀ ਸੀਗੀ, ਰਾਹੋਂ ਤੇ ਆਂਦੀ ਸੀ ਤੇ ਇਹਦੇ ਪਿਛਲੇ ਹਿੱਸੇ 'ਚ ਜਾ ਕੇ ਬੈਠੀ।
ਆਹ ਬੋਡੀ 'ਚ ਵੱਜੀ ਆ।
ਹਾਂ, ਬੋਡੀ ਮੋਹਰੇ ਕੋਈ ਫਰੰਟ ਤੇ ਨਹੀਂ ਵੱਜੀ। ਉਹ ਮੁੰਡਾ ਡਰਾਈਵਰ ਆ ਉੱਥੇ ਬੈਠਾ ਜੀ।
ਹਾਂ ਹਾਂ, ਮੇਰੀ ਹੋ ਗਈ ਗੱਲ ਉਹਨਾਂ ਨਾਲ।
ਹਾਂਜੀ ਹਾਂਜੀ ਹਾਂਜੀ, ਇਹ ਗੱਡੀ ਸਪੀਡ ਨਾਲ ਸੀ।
ਚਲੋ ਪੁਲਿਸ ਮੁਲਾਜ਼ਮ ਵੀ ਮੌਕੇ ਤੇ
ਬੱਚੇ ਵੀ ਬਹੁਤ, ਬੱਚੇ ਵੀ ਸੀਗੇ, ਬੱਚੇ ਵੀ ਸੀ।
ਬੱਚੇ ਵੀ ਸਨ? ਅੱਛਾ, ਪੂਰਾ ਪਰਿਵਾਰ ਹੀ ਸੀ। ਤਾਂ ਇਹ ਨਵੀਂ ਗੱਲ ਸਾਹਮਣੇ ਹੁਣ ਆਈ ਹੈ, ਕਹਿੰਦੇ ਕਿ ਹਸਬੈਂਡ ਵਾਈਫ ਨਹੀਂ, ਨਾਲ ਬੱਚੇ ਵੀ ਸਨ। ਤਾਂ ਬੱਚਿਆਂ ਦੇ ਵੀ ਸੱਟਾਂ ਤਾਂ ਲੱਗੀਆਂ ਹੋਣਗੀਆਂ, ਕਿਉਂਕਿ ਜਿੰਨੇ ਜ਼ੋਰ ਦੀ ਗੱਡੀ ਵੱਜੀ ਹੈ ਸੱਟ ਜ਼ਰੂਰ ਵੱਜੀ ਹੋਣੀ, ਪਰ ਮਾਲਕ ਅੱਗੇ ਬੇਨਤੀ ਹੈ ਕਿ ਭਲਾ ਹੀ ਹੋਵੇ, ਕੋਈ ਗੰਭੀਰ ਸੱਟ ਨਾ ਹੋਵੇ। ਔਰ ਦੱਸਿਆ ਜਾ ਰਿਹਾ ਜਿਹੜੇ ਗੱਡੀ ਚਲਾ ਰਹੇ ਸੀ ਕਹਿੰਦੇ ਆਪ ਬੈਠ ਕੇ ਗਏ ਆ, ਤਾਂ ਮਾਲਕ ਅੱਗੇ ਦੁਆ ਹੈ, ਇੱਕ ਬੇਨਤੀ ਹੈ, ਅਰਜ਼ੋਈ ਹੈ ਕਿ ਜਾਨੀ ਨੁਕਸਾਨ ਕਿਸੇ ਦਾ ਕੋਈ ਨਾ ਹੋਵੇ। ਹਾਂ,
ਉਹ ਮੁੰਡਾ ਵੀ ਆ ਗਿਆ ਸੀ ਉਸੇ ਵੇਲੇ, ਕਹਿੰਦਾ ਹਾਂ ਮੈਂ ਪੁੱਛਿਆ ਉਹਨੂੰ।
ਕਿਹੜਾ ਵਾਲਾ ਬਾਈ? ਇੱਕ ਮਿੰਟ ਆਈ, ਇਹਦੇ ਬਲੱਡ ਵੀ ਲੱਗਾ ਹੋਇਆ। ਮਾੜੀ ਦੱਸੀ ਸਿਚੁਏਸ਼ਨ ਕੀ ਹੋਈ?
इसमें था मतलब चार, दो, एक मुंडा था, एक माता था, दो लड़की था।
ਅੱਛਾ, ਮਾਤਾ ਜੀ ਸੀਗੇ?
हाँ, माता जी भी है इस गड्डी में। तो हम लोग वहाँ पे करीब हम जब आवाज़ सुने ना हम लोग को, मतलब कि भाई सब क्या चीज़ का आवाज़ हुआ ये, तो आवाज़ हम सुने तो हम उधर से आए, उधर से फिर यहाँ बहुत रास लगा था। रास लगने के बाद उसको उतार के हम लोग गड्डी में एम्बुलेंस में बैठाए हैं।
ਜਿਹੜਾ ਗੱਡੀ ਚਲਾਉਂਦਾ ਸੀਗਾ, ਆਜੋ ਇੱਧਰ ਆਜੋ, ਜਿਹੜਾ ਗੱਡੀ ਚਲਾਉਂਦਾ ਸੀਗਾ ਉਹਦੀ ਕਿੰਨੀ ਕੁ ਉਮਰ ਸੀ?
ਉਹਦਾ ਮੇਰੇ ਹਿਸਾਬ ਸੇ 35 ਸਾਲ ਹੋਣਾ ਜੀ।
ਤੇ ਜਿਹੜੇ ਮਾਤਾ ਜੀ ਸੀ ਉਹਨਾਂ ਦੀ ਕਿੰਨੀ ਉਮਰ ਸੀ?
ਉਹ ਕਰੀਬ 65-70 ਸਾਲ ਹੋਣਾ ਜੀ।
ਤੇ ਫਿਰ ਉਹ ਮਾਂ ਪੁੱਤ ਹੋਣੇ ਨਾ?
हाँ जी, हाँ जी।
ਤੇ ਪਿੱਛੇ ਲੜਕੀਆਂ ਸੀਗੀਆਂ ਦੋ?
हाँ जी, दो लड़की सीगा, एक करीब 13-14 साल का सीगा, एक करीब रख लो वही 21-22 का होना, 21-22 से कट्टे होना मेरा जी।
ਚਲੋ ਫਿਰ ਪਰਿਵਾਰ ਸੀਗਾ। ਅੱਛਾ, ਇੱਕ ਗੱਲ ਸਮਝਾਈਓ, ਗੱਡੀ ਦੇ ਵਿੱਚ ਜਿਹੜਾ ਮੁੰਡਾ ਗੱਡੀ ਚਲਾਉਂਦਾ ਸੀ, 30-35 ਸਾਲ ਦਾ ਦੱਸੇ ਜਾ ਰਹੇ, ਉਹਦੇ ਕਿੱਥੇ ਸੱਟ ਲੱਗੀ ਸੀ?
तो एक तो यहाँ पे बट हो गया जी, यहाँ पे मैं ही लौट के आऊँ, यहाँ पे बट हो गया जी, एक उसको यहाँ पे चिराट पड़ गया।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਭਾਜੀ ਗੱਲ ਕਰ।
नहीं, मैं ही उसको लोट लोट के आया था जी।
ਅੱਛਾ, ਫਿਰ ਤੇ ਉਹਦਾ ਕੋਈ ਸਿਰ ਤੇ ਸੱਟ ਤਾਂ ਨਹੀਂ?
हाँ, तो सिर पे कहीं पे सट नहीं लगा था। जो 21 साल का, 20 साल का है, उसका मतलब यहाँ पे चोट लगा था।
ਸ਼ੁਕਰ ਹੈ, ਸ਼ੁਕਰ।
हाँ, मतलब छोटा जो दाखिल पता नहीं कहाँ पे एम्बुलेंस मंगाया था सर, वो लेके गया है।
ਅੱਛਾ, ਜਿਹੜੀ ਮਾਤਾ ਜੀ ਬੈਠੇ ਸੀ ਉਹਨਾਂ ਤੇ ਕੋਈ ਸੱਟ ਲੱਗੀ?
नहीं, उसका मतलब पैर में चोट लगा है जी, पैर में चोट लगा जी।
ਠੀਕ ਹੈ। ਜਿਹੜੀ ਛੋਟੀ ਲੜਕੀ ਸੀ ਉਹਦੇ?
ਉਹਦਾ कुछ भी नहीं होया, मतलब तो घबराहट पड़ गया उसको जी।
ਘਬਰਾਹਟ ਤਾਂ ਹੁੰਦੀ ਹੈ, ਐਡਾ ਭਿਆਨਕ ਹਾਦਸਾ ਹੈ।
हाँ जी, हाँ जी।
ਚਲੋ ਆਹ ਵੀਰ ਦਾ ਵੀ, ਤੁਹਾਡਾ ਕੀ ਨਾਮ ਹੈ?
मेरा नाम परमानंद है जी।
ਚਲੋ ਆਹ ਪਰਮਾਨੰਦ ਦਾ ਧੰਨਵਾਦ ਹੈ ਜੀ, ਮੌਕੇ ਤੇ ਪਹੁੰਚਿਆ। ਜਿਹੜੇ ਫੱਟੜ ਵਿਅਕਤੀ ਸਨ ਉਹਨਾਂ ਨੂੰ,
मैं तो ट्रैफिक लगा तो मैं इसलिए पास कर रहा था गाड़ी, ट्रैफिक लगा।
ਚਲੋ ਧੰਨਵਾਦ ਹੈ। ਔਰ ਹੁਣ ਕਾਦਾ ਆਪਣੀ ਸੇਵਾਵਾਂ ਦੇ ਰਿਹਾ, ਟ੍ਰੈਫਿਕ ਨਿਰਵਿਘਨ ਚੱਲਦਾ ਰਹੇ ਉਹਦੇ ਕਰਕੇ ਇਸ਼ਾਰਾ ਵੀ ਕਰਦਾ ਤੁਸੀਂ ਆ ਜਾਓ, ਫਲਾ ਕਦੀ ਕਹਿੰਦਾ ਸੱਜੇ ਵਾਲੇ ਪਾਸੇ ਨੂੰ, ਕਹਿੰਦਾ ਕਦੀ ਖੱਬੇ ਵਾਲੇ ਪਾਸੇ ਨੂੰ, ਕਹਿੰਦਾ ਆ ਜਾਓ ਗੱਡੀ ਕੱਢ ਲਓ। ਤਾਂ ਵੀਰ ਤੇਰਾ ਧੰਨਵਾਦ ਹੈ।
ठीक है जी, ओके जी।
ਇਹਨੇ ਬਾਹਰ ਕੱਢਿਆ ਤਾਂ ਦੇਖੋ ਬਾਂਹ ਦੇਖੋ ਖੂਨ ਨਾਲ ਲਿਬੜੀ ਹੋਈ ਹੈ। ਇਹਨੇ ਜਿਹੜੇ ਫੱਟੜ ਵਿਅਕਤੀ ਸਨ ਉਹਨਾਂ ਨੂੰ ਗੱਡੀ ਚੋਂ ਬਾਹਰ ਕੱਢਿਆ, ਐਂਬੂਲੈਂਸ 'ਚ ਪਾਇਆ ਤੇ ਇੱਥੋਂ ਗੱਡੀ ਤੋਰੀ ਹੈ। ਤਾਂ ਇਹ ਵੀਰ ਦਾ ਧੰਨਵਾਦ ਹੈ, ਇਹੀ ਇਨਸਾਨੀਅਤ ਦੀ ਨਿਸ਼ਾਨੀ ਹੈ। ਔਰ ਇਹਨਾਂ ਵੱਲੋਂ ਦੱਸਿਆ ਗਿਆ, ਪਰਮਾਨੰਦ ਵੱਲੋਂ ਦੱਸਿਆ ਗਿਆ ਕਿ ਜਿਹੜਾ ਗੱਡੀ ਚਾਲਕ ਸੀ ਉਹਦੇ ਕਹਿੰਦਾ ਬਾਂਹ ਤੇ ਦੋ ਜਗ੍ਹਾ ਸੱਟ ਸੀ, ਗੰਭੀਰ ਸੱਟ ਸੀ, ਕਹਿੰਦਾ ਫਟ ਗਈ ਸੀ ਬਾਂਹ, ਬਾਂਹ 'ਚੋਂ ਲਹੂ ਨਿਕਲ ਰਿਹਾ ਸੀ। ਜਿਹੜੇ ਮੋਹਰੇ ਮਾਤਾ ਜੀ ਬੈਠੇ ਸੀ ਉਹਨਾਂ ਦੇ ਕਹਿੰਦਾ ਲੱਤ 'ਚ ਸੱਟ ਸੀ, ਪਿੱਛੇ ਦੋ ਲੜਕੀਆਂ ਬੈਠੀਆਂ ਸੀ ਜਿਹਨਾਂ ਤੋਂ ਇੱਕ ਤੇ ਸੱਟ ਲੱਗੀ ਮੱਥੇ ਤੇ, ਇੱਕ ਘਬਰਾਈ ਹੋਈ ਸੀਗੀ। ਘਬਰਾ ਬੰਦਾ ਜਾਂਦਾ ਹੀ ਹੈ, ਪਰ ਉਮੀਦ ਕਰਦੇ ਹਾਂ, ਰੱਬ ਅੱਗੇ ਬੇਨਤੀ ਕਰਦੇ ਹਾਂ ਕਿ ਕੋਈ ਜਾਨੀ ਨੁਕਸਾਨ ਨਾ ਹੋਵੇ ਔਰ ਜਿਹੜੇ ਪੀੜਤ ਨੇ ਜਲਦੀ ਤੰਦਰੁਸਤ ਹੋਣ। ਦੂਜੀ ਧਿਰ ਨਾਲ ਵੀ ਗੱਲਬਾਤ ਕਰਾ ਦਿੱਤੀ ਹੈ। ਸਾਡੀ ਬੇਨਤੀ ਤਾਂ ਇਹੀ ਹੈ ਕਿ ਸੜਕ ਨੂੰ ਸਵਾਰਿਆ ਜਾਵੇ। ਇੱਕ ਤਾਂ ਟੋਏ ਬਹੁਤ ਆ, ਦੂਜਾ ਨਾਗਬਲ ਬਹੁਤ ਆ, ਜਿਹਦੇ ਕਰਕੇ ਆਏ ਦਿਨ ਹਾਦਸੇ ਹੁੰਦੇ ਆ। ਤਾਂ ਦੋਨਾਂ ਧਿਰਾਂ ਨਾਲ, ਇੱਕ ਧਿਰ ਨਾਲ ਗੱਲਬਾਤ ਕਰ ਲਈ, ਦੂਜੇ ਪਾਸੇ ਜਿਨ੍ਹਾਂ ਨੇ ਮਦਦ ਕੀਤੀ ਉਹਨਾਂ ਨਾਲ ਗੱਲਬਾਤ ਕੀਤੀ ਹੈ। ਤਾਂ ਹਾਲੇ ਤੱਕ ਗਨੀਮਤ ਇਹੀ ਹੈ ਕਿ ਕੋਈ ਜਾਨੀ ਨੁਕਸਾਨ ਦੀ ਗੱਲ ਸਾਹਮਣੇ ਨਹੀਂ ਆਈ ਔਰ ਉਮੀਦ ਕਰਦੇ ਆ ਕਿ ਜਿਹੜੇ ਫੱਟੜ ਵਿਅਕਤੀ ਨੇ ਜਲਦੀ ਜਲਦੀ ਠੀਕ ਹੋਣਗੇ। ਪਰ ਆਪਣੀ ਸਪੀਡ ਨੂੰ ਕੰਟਰੋਲ ਰੱਖੋ ਜਦੋਂ ਵੀ ਤੁਸੀਂ ਇਸ ਰੋਡ ਤੇ ਆਉਂਦੇ ਆ, ਕਿਉਂਕਿ ਰਾਹ ਘੱਟ ਹੈ ਔਰ ਗੱਡੀਆਂ ਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ। ਇਹੀ ਬੇਨਤੀ ਹੈ ਤੇ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਸੜਕ ਨੂੰ ਜਲਦੀ ਸਵਾਰਿਆ ਜਾਵੇ। ਬਹੁਤ ਬਹੁਤ ਸ਼ੁਕਰੀਆ।